ਲੈ ਜਾਕਟਾਂ ਜੀਆਂ ਪਵਾ ਦੇ ਸਾਡੇ, ਕਹਿੰਦੇ ਮੁੰਡੇ ਡੁੱਬ ਨਾ ਜਾਣ। ਅਸੀਂ ਤਾਂ ਅਸੀਂ ਡੁੱਬਦੇ ਵਾ, ਕੱਲਾ ਫੋਨ ਨਾ ਡਿੱਗੇ। ਇਹ ਤਾਂ ਤੁਹਾਨੂੰ ਪਤਾ ਪਿੰਡਾਂ ਵਾਲੇ ਸੂਏ ਸਾਇਆਂ ਚ ਨਹਾਉਣ ਵਾਲੇ ਆਈ ਆ, ਛੱਪੜਾਂ ਚ ਨਹਾਉਣ ਵਾਲੇ। ਇੱਥੋਂ ਆਉਂਦੀ ਯਾਰ ਹਰਪਾਲ ਪਿੰਡਾਂ ਦੀ ਸਿਆਣ, ਕਿਉਂ ਬਾਹਰ ਚਲਾਈਆਂ ਪਈਆਂ ਨਾ ਜਣ ਕੇ ਮਾਤਾ ਨੇ ਹੈ ਆਉਂਦਿਆਂ ਨੂੰ ਸਵਾਗਤ। ਤੇ ਤੇਲ ਦੀ ਬੋਤਲ ਤੜਕਾ ਤੁੜਕਾ ਲਾਉਣ ਵਾਸਤੇ। ਆ ਸਾਡੀ ਮੱਝ ਨੂੰ ਮਿਲ ਲਓ ਜੀ। ਸਤਿ ਸ੍ਰੀ ਅਕਾਲ ਜੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਦੋਨੇ ਹੈਗੇ ਆ ਜੀ ਛੁੱਟੀ ਤੇ। ਛੁੱਟੀ ਦਾ ਪਰ ਮੈਂ ਪਿਛਲੇ ਮਹੀਨੇ 'ਚ ਮੈਂ ਦੋ ਤਿੰਨ ਵਾਰੀ ਛੁੱਟੀ ਕਰੀ ਹੈਗੀ ਤੇ ਪਰ ਐ ਨਹੀਂ ਵੀ ਘੰਟਾ ਬੈੱਡ ਤੇ ਪੈ ਗਿਆ ਹੋਵਾਂ, ਇੱਧਰ ਇੱਧਰ ਸਹੀ ਲੰਘ ਜਾਂਦਾ ਸਾਰਾ ਦਿਨ। ਤੇ ਅੱਜ ਅਸੀਂ ਚੱਲਦੇ ਹਾਂ ਕਿਸੇ ਪਾਸੇ, ਦਿਖਾਵਾਂਗੇ ਤੁਹਾਨੂੰ ਵਾਟਰ ਬੂਟਰ ਪਾਰਕ। ਅੰਜਨੀ ਦਾ ਆਏ ਨਹੀਂ ਹਰਪਾਲ ਲੈਣ ਆਪਾਂ ਨੂੰ, ਫੋਨ ਲਾ, ਗਰਮੀ ਵਾਲੀ ਆ।
ਗਰਮੀ ਚ ਮਾਰਾ
ਸਟੋਰ ਤੇ ਜਾ ਕੇ ਕੱਲ ਵਾਲਾ ਬਲੌਗ ਵੀ ਪਾ ਕੇ ਆਉਣਾਗਾ ਹਜੇ, ਕਿ ਆਪਾਂ ਨੂੰ ਫਿਰ ਵਾਈਫਾਈ ਨਹੀਂ ਮਿਲਣਾ, ਤੈਨੂੰ ਪਤਾ ਹੀ ਆ। ਇੱਥੋਂ ਆਉਂਦੀ ਯਾਰ ਹਰਪਾਲ ਪਿੰਡਾਂ ਦੀ ਸਿਆਣ, ਕਿਉਂ ਬਾਹਰ ਚਲਾਈਆਂ ਪਈਆਂ ਨਾ ਜਣ ਕੇ ਮਾਤਾ ਨੇ ਹੈ ਆਉਂਦਿਆਂ ਨੂੰ ਸਵਾਗਤ। ਇਹ ਬਾਬਾ ਪਿੰਡਾਂ ਦੀ ਪਛਾਣ ਆ, ਰੌਣਕ ਆ ਇਹ ਸਾਡੇ ਪਿੰਡਾਂ ਦੀ ਆਪਣਿਆਂ ਦੀ, ਹਨਾ?
ਸਾਡੇ ਪਿੰਡਾਂ ਦੀ।
ਨਹੀਂ ਸਹੀ ਗੱਲ ਆ, ਪਾਥੀਆਂ ਹੀ ਹੁੰਦੀਆਂ ਹੁਣ ਆਪਣੇ ਘਰਾਂ 'ਚ, ਹੋਰ ਕੀ ਹੈ। ਐਰ ਜਾ ਗੰਨੇ ਦਾ ਜੂਸ ਪੀਤਾ ਹਰਪਾਲ, ਗਾਲੀ ਸੁੱਕੀ ਜਾਂਦਾਗਾ। ਕੋਲਡ ਵਾਟਰ ਹੈ ਹਨਾ, ਸੁੱਕਦਾ ਨਾ ਗਲ। ਅਸੀਂ ਜਾਂਦੇ ਸੀ ਬਾਈ ਬਰਨਾਲੇ ਵੀਡੀਓ ਬਣਾਉਣ, ਪਰ ਗਰਮੀ ਨੇ ਸਾਡਾ ਨਾ ਧੂੰਆਂ ਕੱਢਤਾ, ਰੰਗ ਬਰੰਗੇ ਹੋ ਗਏ, ਹਜੇ ਪਹੁੰਚੇ ਨਹੀਂ ਗਏ ਸੀ ਬਰਨਾਲੇ। ਸਾਡੇ ਲਈ ਤਾਂ ਹਿਮਾਚਲ ਬਣਿਆ ਪਿਆ। ਆ ਜਾ ਹਰਪਾਲ, ਆਪਾਂ ਵੀ ਚੱਲੀਏ ਅੰਦਰ। ਲੈ ਜਾਕਟਾਂ ਜੀਆਂ ਪਵਾ ਦੇ ਸਾਡੇ, ਕਹਿੰਦੇ ਮੁੰਡੇ ਡੁੱਬ ਨਾ ਜਾਣ। ਅਸੀਂ ਤਾਂ ਅਸੀਂ ਡੁੱਬਦੇ ਵਾ, ਕੱਲਾ ਫੋਨ ਨਾ ਡਿੱਗੇ। ਇਹ ਤਾਂ ਤੁਹਾਨੂੰ ਪਤਾ ਪਿੰਡਾਂ ਵਾਲੇ ਸੂਏ ਸਾਇਆਂ ਚ ਨਹਾਉਣ ਵਾਲੇ ਆਈ ਆ, ਛੱਪੜਾਂ ਚ ਨਹਾਉਣ ਵਾਲੇ। ਅੱਜ ਛੁੱਟੀ ਦਾ ਅਸੀਂ ਨਜ਼ਾਰਾ ਲੈਂਦੇ ਆ ਥੋੜਾ ਜਿਹਾ, ਬੁੱਲਾ ਲੈਣਾ ਚਾਹੀਦਾ ਯਾਰ, ਕੰਮ ਵੀ ਨਹੀਂ ਰੋਜ਼ ਰੋਜ਼ ਚੰਗਾ ਲੱਗਦਾ।
ਇਹਨੂੰ ਚੜਾ ਦੀ।
ਉਹ ਫਿਰਦਾ ਇੱਕ, ਇਹਦੇ ਕੋਲੇ ਲੈ ਕੇ ਜਾ ਬਾਈ ਦੇ ਗੱਡੀ।
ਇਹਨਾਂ ਤੈਨੂੰ ਚੜਾ ਦੀ।
ਆਹ ਸਾਰੇ ਸਟੋਰ ਜੀ ਬਾਈ ਇੱਥੇ ਨਵੇਂ ਆਈ ਜਾਂਦੇ ਕੁਝ ਖਾਣ ਪੀਣ ਦੇ ਹੈਗੇ ਹਨਾ। ਤੇ ਪਹਿਲਾਂ ਇੱਥੇ ਆਹ ਸਟੋਰ ਇੱਧਰ ਮਤਲਬ ਕੁਝ ਨਹੀਂ ਸੀ, ਉਹ ਅੱਗੇ ਅੱਗੇ ਜਿਹੜੇ ਸਟੋਰ ਬਣੇ ਹੋਏ ਸੀਗੇ ਉਹੀ ਸੀਗੇ। ਉਹ ਸਾਹਮਣੇ ਸਟੋਰ ਇੱਕ ਨਵਾਂ ਵਾਕ ਦਾ ਵੀ ਆ ਗਿਆ ਆਪਣਾ। ਤੇ ਆ ਤਾਂ ਬਰੋਲੇ ਬਣ ਗਏ ਬਾਈ, ਜਮਾ ਮੂੰਹ ਸਿਰ ਹਰਪਾਲ ਕਿਵੇਂ ਹੋਇਆ ਪਿਆਗਾ, ਬਿੱਲੀ ਵਰਗਾ ਨਿਕਲ ਗਿਆ। ਬਰਨਾਲੇ ਤੋਂ ਹੁਣ ਸਿੱਧਾ ਅਸੀਂ ਲੰਘ ਜਾਂਦੇ ਸੀ, ਮਾਂ ਚੱਲ ਇੱਥੋਂ ਭੈਣ ਨੂੰ ਮਿਲ ਕੇ ਦਸ ਮਿੰਟ ਆਪਣੀ ਨੂੰ, ਊਂ ਤਾਂ ਟਾਈਮ ਨਹੀਂ ਲੱਗਦਾ ਹਰਪਾਲ। ਆ ਜਾ ਫਿਰ ਚੱਲੀਏ। ਆਪਣੀ ਭੈਣ ਦਾ ਘਰ ਜੀ, ਕੁਲਦੀਪ ਕੌਰ, ਵੱਡੀ ਭੈਣ ਮੇਰੀ।
ਘਰੇ ਆ ਕੇ ਬਈ ਨਹਾ ਕੇ ਤੇ ਹੁਣ ਮਾੜੀ ਸੁਰਤ ਆਈ ਹੈਗੀ। ਨਹੀਂ ਮਿੱਟੀ ਨੇ ਗਰਮੀ ਨੇ ਬੁਰਾ ਹਾਲ ਕਰਤਾ ਸੀ। ਤੇ ਹਰਪਾਲ ਜੀ ਅੱਜ ਕੰਮ ਤੇ ਲਾਏ ਨੇ, ਕਿੰਨੇ ਵਧੀਆ ਲੱਗੇ ਰਹੇ ਹਰਪਾਲ ਤੂੰ ਯਾਰ। ਲੱਗਿਆ ਰਹਿ ਲੱਗਿਆ ਰਹਿ, ਨਾਲੇ ਫੋਨ ਤੇ ਗੱਲ ਕਰੀ ਚੱਲ ਬਾਈ ਬਣ ਕੇ ਚੰਗਾ। ਇੱਕ ਆਹ ਸ਼ਰਟ ਰਹਿ ਗਈ ਤੇ ਇੱਕ ਪੈਂਟ ਰਹਿ ਗਈ, ਆਹ ਪਏ ਆ। ਟਾਈਮ ਬਾਈ ਛੇ ਵੱਜ ਗਏ, ਦਸ ਮਿੰਟ ਹੁਣ ਗਰਾਊਂਡ 'ਚ ਜਾ ਕੇ ਮੈਂ ਤੇ ਹਰਪਾਲ ਤੇ ਨਾਲੇ ਮਾਈ ਤੇ ਮੱਥਾ ਟੇਕ ਆਈਏ ਗੁਰਦੁਆਰੇ। ਹਰਪਾਲ ਆ ਜਾ, ਕੱਟ ਦੇ ਫੋਨ ਹੁਣ। ਹਾਂ ਹਾਂ ਚੱਲ ਚੱਲ ਚੱਲ। ਅੱਗੇ ਵੀ ਦੋ ਵਾਰ ਹੋਏ ਆਟਾ ਭੁੱਲ ਗਏ, ਐਤਕੀ ਚੱਕ ਲਿਆ ਪੰਜ ਸੱਤ ਕਿਲੋ ਆਟਾ ਤੇ ਤੇਲ ਦੀ ਬੋਤਲ ਤੜਕਾ ਤੁੜਕਾ ਲਾਉਣ ਵਾਸਤੇ। ਆ ਸਾਡੀ ਮੱਝ ਨੂੰ ਮਿਲ ਲਓ ਜੀ। ਸਤਿ ਸ੍ਰੀ ਅਕਾਲ ਜੀ ਕਹਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤੇਰੇ ਵੱਲੋਂ ਵੀ। ਹਾਂ ਟੀ ਨਹੀਂ
ਖੋਲਤਾ ਬਿੱਟੂ, ਖੋਲਤਾ। ਹਾਂ ਬਿੱਟੂ ਓਏ, ਇੰਨੀ ਭੀੜ ਉੱਥੇ ਨਹੀਂ ਜਿੱਥੇ ਮਤਲਬ ਕਿ ਮਤਲਬ ਕਿ ਜਿੱਥੇ ਦਾਣੇ ਦੂਣੇ ਨਹੀਂ ਉਹ ਲੈਂਦੇ ਹੁੰਦੇ, ਸਰਕਾਰੀ ਦਾਣੇ ਪਏ ਮਤਲਬ ਕਿ ਵੰਡਣ ਆਉਂਦੇ ਹੁੰਦੇ ਆ, ਇੰਨੀ ਭੀੜ ਉੱਥੇ ਵੀ ਨਹੀਂ ਹੁੰਦੀ ਜਿੰਨੀ ਇਸ ਵਾਲੇ ਉੱਥੇ ਰਹਿੰਦੀ ਆ।
ਹਾਂ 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 ਉੱਥੇ ਨਹੀਂ ਤੈਨੂੰ ਪਤਾ ਕਰਮ ਵਾਲਾ ਬੰਦੇ ਨੂੰ ਫਾਟਕ ਖੁੱਲਾ ਮਿਲਦਾ ਇਹ।
ਹਾਂ ਸਾਲੇ ਤੜਕੇ ਲੰਘੇ ਤੜਕੇ ਵੀ ਬੰਦ, ਹੁਣ ਲੰਘੇ ਸਾਲਾ ਹੁਣ ਵੀ ਬੰਦ। ਡੇਢ ਘੰਟੇ ਦਾ ਆਪਣਾ ਇਹੀ ਖਾ ਗਿਆ ਫਾਟਕ ਹੀ।
ਆ ਗਏ ਜੀ ਅਸੀਂ ਕਮਰੇ 'ਚ, ਸਾਰੇ ਕੰਮ ਹੋ ਗਏ ਹਰਪਾਲ, ਇੱਕ ਲਾਸਟ ਕੰਮ ਰਹਿ ਗਿਆ ਕਿ ਹੁਣ ਆਪਾਂ ਬਠਿੰਡੇ ਜਾਣਾਗਾ ਹਨਾ। ਹੁਣ ਅਸੀਂ ਹਸਪਤਾਲ 'ਚ ਰਾਤ ਕੱਟਾਂਗੇ ਜੀ ਫੌਜੀ ਦੀ ਮਾਤਾ ਕੋਲੇ, ਉਹ ਬਿਮਾਰ ਆ ਤੁਹਾਨੂੰ ਪਤਾ ਹੀ ਆ। ਇੱਕ ਇਹ ਲਾਸਟ, ਇੱਕ ਜਿਹੜਾ ਮੇਰਾ ਬਸ ਕੰਮ ਰਹਿ ਗਿਆ ਉਹ ਕਦੇ ਨਹੀਂ ਪੂਰਾ ਹੁੰਦਾ, ਆਹ ਵਾਲ ਕਟਾਉਣ ਦਾ ਅੱਜ ਵੀ ਨਹੀਂ ਹੋਇਆ ਉਹ। ਇਹ ਮੈਨੂੰ ਬੜਾ ਚੱਲ ਹੁਣ ਚੱਲ ਗਿਆ ਬਠਿੰਡੇ। ਹੁਣ ਅਸੀਂ ਬੱਸ ਤੇ ਜਾਵਾਂਗੇ ਬਠਿੰਡੇ, ਕੱਪੜੇ ਬਦਲ ਲਏ ਤੇ ਸਵੇਰੇ ਕੰਮ ਤੇ ਵੀ ਆਉਣਾ, ਉਧਰੋਂ ਸੁਨੇਹਾ ਆਵਾਂਗੇ।